ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਚੱਲੇ ਸੀ ਸ਼ਹਿਰ ਸਮਾਣੇ, ਤੇ ਰਸਤੇ ਦੇ ਵਿੱਚ ਪਟਿਆਲਾ ਰੋਡ ਤੇ ਬਾਈ ਜੀ ਹੁਰੀ ਟੋਕਰੇ ਬਣਾਉਂਦੇ ਨੇ, ਤੇ ਇਹ ਟੋਕਰੇ ਬਣਾ ਕੇ ਤੇ ਮਤਲਬ ਵੇਚਦੇ ਨੇ, ਤੇ ਇੱਧਰ ਰੋਡ ਤੇ ਵੀ ਆ ਧਰੇ ਹੋਏ ਨੇ ਤੇ ਲੋਕ ਲੈ ਕੇ ਜਾਂਦੇ ਨੇ। ਜਿਵੇਂ ਹੁਣ ਬਾਈ ਜੀ ਸਮਾਂ ਬਦਲਦਾ ਜਾਂਦਾ ਹੈ ਤੇ ਸਮੇਂ ਦੇ ਹਿਸਾਬ ਨਾਲ ਜਿਵੇਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਵਿਰਾਸਤ ਹੈ, ਉਹ ਲੋਪ ਹੁੰਦੀ ਜਾਂਦੀ ਹੈ। ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਹੈ ਉਹਨੂੰ ਇਹਨਾਂ ਬਾਰੇ ਜਮਾਂ ਹੀ ਨਹੀਂ ਪਤਾ ਹੈਗਾ ਵੀ ਟੋਕਰੇ ਕੀ ਹੁੰਦੇ ਨੇ, ਕਿਵੇਂ ਬਣਦੇ ਹੁੰਦੇ ਨੇ। ਤੇ ਇਸ ਕਰਕੇ ਬਾਈ ਜੀ ਹੁਰੀ ਬਣਾਉਂਦੇ ਨੇ ਟੋਕਰੇ, ਤੇ ਬਾਈ ਜੀ ਹੁਰਾਂ ਨਾਲ ਕਰਾਂਗੇ ਗੱਲਬਾਤ ਤੇ ਨਾਲੇ ਲਵਾਂਗੇ ਇਹਨਾਂ ਟੋਕਰਿਆਂ ਬਾਰੇ ਜਾਣਕਾਰੀ। ਤੇ ਆਜੋ ਜੀ, ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ, ਠੀਕ ਹੋ ਜੀ?
ਠੀਕ ਹੋ ਜੀ।
ਤੇ ਬਾਈ ਜੀ ਜਿਹੜੇ ਤੁਸੀਂ ਇਹ ਟੋਕਰੇ ਤਿਆਰ ਕਰਦੇ ਹੋ, ਤੇ ਬਾਈ ਜੀ ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਜੀ?
ਮੈਨੂੰ ਹੋ ਗਏ ਚਾਲੀ ਸਾਲ ਜੀ।
ਚਾਲੀ ਸਾਲ ਹੋ ਗਏ ਜੀ। ਤੇ ਆਪਣਾ ਬਾਈ ਜੀ ਜਿਵੇਂ ਲਾ ਲਓ ਵੀ ਹੁਣ ਅੱਜ ਕੱਲ ਜਿਵੇਂ ਨਵੀਆਂ ਤਕਨੀਕਾਂ ਆ ਗਈਆਂ ਜਾਂ ਸਮੇਂ ਬਦਲ ਗਏ, ਤੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਜਾਂ ਪੁਰਾਣੀ ਵਿਰਾਸਤ ਹੈ ਉਹ ਲੋਪ ਹੁੰਦੀ ਜਾਂਦੀ ਹੈ। ਤੇ ਜਿਵੇਂ ਤੁਹਾਡੀ ਪੀੜ੍ਹੀ ਦੇ ਵਿੱਚੋਂ ਹੁਣ ਲਾ ਲਓ ਕੋਈ ਅੱਗੇ ਕੋਈ ਮਤਲਬ ਇਹ ਕੰਮ ਕਰ ਰਿਹਾ ਕਿ ਨਹੀਂ ਜੀ?
ਕੋਈ ਨਹੀਂ ਲੱਗਿਆ ਜੀ ਕਰਨੀ ਹੋਰ ਨਵੀਂ ਪੀੜ੍ਹੀ ਚ ਜੀ।
ਵੀ ਨਵੀਂ ਪੀੜ੍ਹੀ ਦੇ ਵਿੱਚੋਂ ਅੱਗੋਂ ਅੱਗੇ ਕੋਈ ਮਤਲਬ ਇਹ ਕੰਮ ਸਿੱਖ ਨਹੀਂ ਰਿਹਾ?
ਨਾ, ਸਿੱਖ ਨਹੀਂ ਰਿਹਾ।
ਤੇ ਬਾਈ ਜੀ ਜਿਵੇਂ ਤੁਸੀਂ ਇਹ ਕੰਮ ਕਰਦੇ ਹੋ, ਜਿਵੇਂ ਹੁਣ ਇਹ ਟੋਕਰੇ ਬਣਾਉਂਦੇ ਹੋ, ਤੇ ਫਿਰ ਮਤਲਬ ਇਹਦੇ ਨਾਲ ਮਤਲਬ ਹੋ ਜਾਂਦਾ ਘਰ ਦਾ ਗੁਜ਼ਾਰਾ ਜੀ?
ਘਰ ਦਾ ਗੁਜ਼ਾਰਾ ਹੋ ਜਾਂਦਾ ਜੀ।
ਠੀਕ ਹੈ।
ਦਿਹਾੜੀ ਬਣਦੀ ਹੈ ਵਧੀਆ ਜੀ।
ਅੱਛਾ ਅੱਛਾ। ਤੇ ਬਾਈ ਜੀ ਜਿਵੇਂ ਤੁਸੀਂ ਮਤਲਬ ਹੁਣ ਇਹ ਟੋਕਰੇ ਤਿਆਰ ਕਰਦੇ ਹੋ, ਤੇ ਇਹ ਇੱਕ ਟੋਕਰਾ ਕਿੰਨੇ ਦਾ ਵਿਕ ਜਾਂਦਾ ਜੀ?
ਢਾਈ ਸੌ ਰੁਪਏ ਦਾ ਵਿਕਦਾ ਜੀ।
ਢਾਈ ਸੌ ਰੁਪਏ ਦਾ ਇੱਕ ਟੋਕਰਾ?
ਇੱਕ ਟੋਕਰਾ ਵਿਕਦਾ।
ਯਾਨੀ ਕਿ ਛੋਟੇ ਵੱਡੇ ਦਾ ਹਿਸਾਬ ਹੁੰਦਾ ਜੀ?
ਜਿਹੜਾ ਛੋਟਾ ਰੋਟੀਆਂ ਵਾਲਾ ਉਹ ਸੌ ਰੁਪਏ ਦਾ ਵਿਕਦਾ ਜੀ।
ਠੀਕ ਏ।
ਜਿਹੜਾ ਵੱਡਾ ਉਹ ਢਾਈ ਸੌ ਰੁਪਏ ਦਾ ਵਿਕਦਾ।
ਠੀਕ ਏ। ਤੇ ਜਾਣੀ ਕਿ ਵੇਖਿਆ ਜਾਏ ਤਾਂ ਮਤਲਬ ਇਹਨਾਂ ਦੇ ਵਿੱਚੋਂ ਜਿਹੜੀ ਕਮਾਈ ਹੈ ਵੀ ਮਤਲਬ ਵਧੀਆ ਹੈ।
ਹਾਂਜੀ ਵਧੀਆ, ਟਾਈਮ ਪਾਸ ਕਰ ਲਿਆ ਜੀ ਇਹਦੇ ਨਾਲ, ਗੁਜ਼ਾਰਾ ਚੱਲੀ ਜਾਂਦਾ ਜੀ।
ਤੇ ਬਾਈ ਜੀ ਜਿਵੇਂ ਹੁਣ ਲਾ ਲਓ ਵੀ ਜਿਵੇਂ ਇਹ ਜਿਵੇਂ ਤੂਤ ਨੇ, ਹੁਣ ਇਹ ਤੂਤ ਦੀਆਂ ਮਤਲਬ ਛਿਟੀਆਂ ਹੁੰਦੀਆਂ ਨੇ ਜਾਂ ਇਹਨਾਂ ਦੇ ਨਾਲ ਮਤਲਬ ਟੋਕਰੇ ਤਿਆਰ ਕੀਤੇ ਜਾਂਦੇ ਨੇ, ਤੇ ਫਿਰ ਇਹ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ ਜੀ?
ਇਹ ਜੀ ਪਿੰਡ ਚੋਂ ਮੁੱਲ ਲੈਂਦੇ ਜ਼ਿਮੀਂਦਾਰਾਂ ਤੋਂ ਜੀ।
ਅੱਛਾ, ਮਤਲਬ ਜਿਹੜੀਆਂ ਇਹ ਮਤਲਬ ਟੋਕਰੇ ਛਟੀਆਂ ਨੇ ਜਿਨ੍ਹਾਂ ਤੋਂ ਟੋਕਰੇ ਤਿਆਰ ਕੀਤੇ ਜਾਂਦੇ ਨੇ, ਇਹ ਤੁਸੀਂ ਮੁੱਲ ਲੈਂਦੇ ਹੋ?
ਮੁੱਲ ਲੈਂਦੇ ਜੀ।
ਅੱਛਾ, ਤੇ ਫਿਰ ਮਤਲਬ ਇਹ ਜਿਵੇਂ ਤੁਸੀਂ ਮੁੱਲ ਲੈ ਕੇ ਬਣਾਉਂਦੇ ਹੋ, ਤੇ ਫਿਰ ਉਹਦਾ ਮਤਲਬ ਵਿੱਚੋਂ ਜਿਵੇਂ ਲਾ ਲਓ ਵੀ ਪ੍ਰੋਫਿਟ ਨਿਕਲ ਆਉਂਦਾ ਜੀ ਮਤਲਬ ਕਿ ਨਹੀਂ?
ਨਿਕਲ ਆਉਂਦਾ ਜੀ।
ਅੱਛਾ, ਮਤਲਬ ਟੋਕਰੇ ਬਣਾ ਕੇ ਪ੍ਰੋਫਿਟ ਨਿਕਲ ਆਉਂਦਾ ਹੈ ਜੀ। ਤੇ ਤੁਸੀਂ ਮਤਲਬ ਇੱਥੇ ਰੋਡ ਤੇ ਟੋਕਰੇ ਵੇਚਦੇ ਹੋ ਜਾਂ ਮਤਲਬ ਵੀ ਕਿਤੇ ਹੋਰ ਪਿੰਡ 'ਚ ਜਾਂ ਕਿਤੇ ਜੀ?
ਪਿੰਡਾਂ ਵੀ ਬਣਾਉਣ ਲੱਗ ਜਾਂਦੇ ਆ ਜੀ, ਸ਼ਹਿਰ 'ਚ ਸ਼ਹਿਰ ਦੇ ਵੀ ਲੈ ਕੇ ਜਾਂਦੇ ਨੇ, ਉਰੋਂ ਪਿੰਡਾਂ ਦੇ ਵੀ ਲੈ ਕੇ ਜਾਂਦੇ ਨੇ।
ਠੀਕ ਏ। ਤੇ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਜਿਵੇਂ ਜੇਕਰ ਕੋਈ ਹੋਰ ਟੋਕਰੇ ਬਣਵਾਉਂਦਾ ਹੈ ਜ਼ਿਮੀਂਦਾਰ, ਜਾਂ ਮਤਲਬ ਵੀ ਤੁਸੀਂ ਉਵੇਂ ਬਣਾਉਂਦੇ ਹੋ ਵੀ ਬਣਵਾਈ ਤੇ, ਤੇ ਉਹ ਫਿਰ ਬਣਵਾਈ ਕਿੰਨੀ ਲੈਂਦੇ ਹੋ ਜੀ?
ਬਣਵਾਈ ਡੇਢ ਸੌ ਰੁਪਇਆ ਲੈਂਦੇ ਆ ਜੀ ਬਣਵਾਈ ਦੀ।
ਅੱਛਾ, ਇੱਕ ਟੋਕਰੇ ਦੀ ਬਣਵਾਈ ਡੇਢ ਸੌ ਲੈਂਦੇ ਹੋ। ਤੇ ਬਾਈ ਜੀ, ਜਿਵੇਂ ਆਪਾਂ ਵੇਖ ਰਹੇ ਹਾਂ, ਮਤਲਬ ਤੁਸੀਂ ਇਹ ਟੋਕਰੇ ਮਤਲਬ ਬਣਾ ਰਹੇ ਹੋ, ਇਹ ਟੋਕਰਾ ਬਣਾ ਰਹੇ ਹੋ, ਤੇ ਫਿਰ ਇਹਨੂੰ ਮਤਲਬ ਕਿਵੇਂ, ਜਿਵੇਂ ਇਹ ਮਤਲਬ ਪਹਿਲਾਂ ਕਿੰਨਿਆਂ ਤੋਂ ਸਟਾਰਟ ਕਰਦੇ ਹੋ ਜੀ ਇਹ?
ਇਹ ਸਤਾਰਾਂ ਪਾਵਿਆਂ ਦੇ ਸਟਾਰਟ ਕਰਦੇ ਆ ਜੀ।
ਅੱਛਾ, ਵੀ ਜਾਣੇ ਕਿ ਪਹਿਲਾਂ ਕਿੰਨੀਆਂ ਸਤਾਰਾਂ ਛ- ਛਿਟੀਆਂ ਲਾ?
ਸਤਾਰਾਂ ਛੱਟੇ ਲੱਗਦੇ ਨੇ ਜੀ।
ਠੀਕ ਹੈ, ਇੱਕ ਟੋਕਰੇ ਨੂੰ ਹੈ।
ਹਾਂਜੀ, ਇੱਕ ਟੋਕਰੇ ਨੂੰ ਸਤਾਰਾਂ ਪਾਵੇ ਲੱਗਦੇ ਨੇ ਜੀ।
ਅੱਛਾ ਅੱਛਾ
ਇਹਨੂੰ ਪਾਵੇ ਕਹਿੰਦੇ ਨੇ ਜੀ।
ਅੱਛਾ
ਬਾਕੀ ਉਹ ਅਣਗਿਣਤ ਹੁੰਦੀਆਂ ਨੇ ਜੀ।
ਅੱਛਾ, ਜਿਵੇਂ ਤੁਸੀਂ ਵੇਖਿਆ ਵੀ ਜਿਵੇਂ ਮਤਲਬ ਪਹਿਲਾਂ ਇਹ ਦੋ ਲਾ ਕੇ ਉਦੋਂ ਬਾਅਦ ਚੁੱਕ ਚੁੱਕ ਕੇ ਇਹਨਾਂ ਨੂੰ ਮਤਲਬ ਇਹਨਾਂ ਦੇ ਉੱਪਰ ਦੀ ਛਟੀਆਂ ਲੈ ਕੇ ਜਾਂਦੇ ਹੋ, ਤੇ ਇਹ ਕਿਵੇਂ ਫਿਰ ਮਤਲਬ ਉੱਪਰ ਜਿਵੇਂ ਆਪਾਂ ਮੰਨ ਲਓ ਵੀ ਟੋਕਰੇ ਨੂੰ ਉੱਪਰ ਲਿਜਾਣਾ ਹੈ, ਉਦੋਂ ਬਾਅਦ ਫਿਰ ਉੱਪਰ ਸ਼ੇਪ ਕਿਵੇਂ ਲੈਂਦਾ ਜੀ ਇਹ?
ਪਹਿਲਾਂ ਸਤਾਰਾਂ ਦਾ ਆਪਾਂ ਬੰਨਿਆ ਹੁੰਦਾ ਜੀ ਇਹ।
ਠੀਕ ਏ।
ਸਤਾਰਾਂ ਤੋਂ ਬਾਅਦ ਫਿਰ ਉਹ- ਉਹਨਾਂ ਨੂੰ ਕੱਲੀ ਕੱਲੀ ਕਰ ਦਿੰਦੇ ਆ, ਪਹਿਲਾਂ ਦੋ ਦੋ ਹੁੰਦੀਆਂ ਨੇ ਜੀ।
ਠੀਕ ਏ। ਅੱਛਾ, ਕੱਲੀ ਕੱਲੀ ਕਰਕੇ ਉਹਦੇ ਵਿੱਚੋਂ ਲੰਘਾਇਆ ਜਾਂਦਾ ਹੈ।
ਵਿੱਚ ਦੀ ਲੰਘਾਇਆ ਜਾਂਦਾ ਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਆਪਾਂ ਇਹ ਵੇਖ ਰਹੇ ਹਾਂ ਵੀ ਨਾਲ ਇਹ ਆ ਖੱਡਾ ਬਣਾਇਆ ਹੋਇਆ ਹੈ, ਤੇ ਇਹ ਖੱਡੇ ਦੇ ਵਿੱਚ ਬਾਅਦ ਦੇ ਵਿੱਚ ਜਦੋਂ ਟੋਕਰਾ ਕਿੰਨੀਆਂ ਮਤਲਬ ਛਟੀਆਂ ਲੱਗਣ ਤੋਂ ਬਾਅਦ ਇਹਦੇ ਵਿੱਚ ਮਤਲਬ ਬਣਾਉਂਦੇ ਹੋ ਜੀ?
ਖੱਡੇ ਵਾਲਾ ਟੋਕਰਾ ਹੋਰ ਹੁੰਦਾ ਜੀ, ਉਹ ਪੁੱਠੀ ਬਾੜ ਦਾ ਟੋਕਰਾ ਹੁੰਦਾ, ਪੱਠਿਆਂ ਦੇ ਕੰਮ ਆਉਂਦਾ ਜੀ ਉਹ।
ਅੱਛਾ ਅੱਛਾ,
ਉਹ ਤੇਰਾਂ ਪਾਵੇ ਤੇ ਬਣਦਾ ਜੀ ਉਹ।
ਠੀਕ ਏ। ਅੱਛਾ, ਜਾਣੀ ਕਿ ਜਿਹੜਾ ਮਤਲਬ ਇਹ ਪਸ਼ੂਆਂ ਦੇ ਕੱਖ ਪਾਉਣ ਲਈ ਜਾਂ ਵਿਆਹਾਂ 'ਚ ਕੰਮ ਆਉਂਦਾ, ਇਹ ਮਤਲਬ ਉਹਨੂੰ ਤੁਸੀਂ ਮਤਲਬ ਉੱਪਰ ਜਿਵੇਂ ਗੋਲ ਸ਼ੇਪ ਦੇਣੀ ਹੁੰਦੀ ਆ, ਉਹ ਇੱਥੇ ਹੀ ਦੇ ਦਿੰਦੇ ਹੋ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਬਾਈ ਜੀ ਵੇਹਨੇ ਆ ਹੁਣ ਵੀ ਜਿਵੇਂ ਇੰਨਾ ਘੁੰਮਣਾ ਪੈਂਦਾ ਹੈ ਜਿਵੇਂ ਵਾਰ-ਵਾਰ, ਤੇ ਉਦੋਂ ਬਾਅਦ ਇਹਨਾਂ ਨੂੰ ਮਤਲਬ ਇੱਕ ਇੱਕ ਛੜੀ ਚੁੱਕ ਕੇ ਉਦੋਂ ਬਾਅਦ ਟੋਕਰਾ ਤਿਆਰ ਹੁੰਦਾ ਹੈ, ਇਹਦੇ ਨਾਲ ਫਿਰ ਮਤਲਬ ਚੱਕਰ ਨਹੀਂ ਆਉਂਦੇ?
ਇਹ ਜੀ ਫਿਰ ਤਲੀ ਬੰਨ ਕੇ ਫਿਰ ਪ- ਪੂਰੇ ਬਹਿ ਕੇ ਉੱਚੇ ਥਾਂ ਬਹਿ ਕੇ ਬਣਾਉਂਦੇ ਆ, ਬਾਹਰ ਬਹਿ ਕੇ ਬਣਾ ਘੁਮਾਉਂਦੇ ਆ ਟੋਕਰੇ ਨੂੰ, ਫਿਰ ਐ ਬਣਦਾ ਜੀ ਇਹ।
ਅੱਛਾ, ਠੀਕ ਹੈ। ਤੇ ਮਤਲਬ ਜਿਵੇਂ ਕੋਈ ਆਮ ਬੰਦਾ ਬਣਾਏ ਉਹਨੂੰ ਤਾਂ ਜਿਵੇਂ ਹੁਣ ਗੇੜੇ ਖਾਈ ਜਾਂਦੇ, ਉਹਨੂੰ ਤਾਂ ਚੱਕਰ ਆ ਜਾਣਗੇ ਨਾ ਜੀ।
ਆਮ ਬੰਦਾ ਤਾਂ ਬਣਾ ਨਹੀਂ ਸਕਦਾ ਜੀ।
ਹਾਂ, ਆਮ ਬੰਦਾ ਨਹੀਂ ਬਣਾ ਸਕਦਾ, ਕਿਉਂਕਿ ਇਹ ਵੀ ਇੱਕ ਪ੍ਰਮਾਤਮਾ ਦੀ ਬਖਸ਼ੀ ਹੋਈ ਕਲਾ ਹੈ ਜੋ ਪ੍ਰਮਾਤਮਾ ਨੇ ਤੁਹਾਨੂੰ ਦਿੱਤੀ, ਦਾ ਮਤਲਬ ਤੁਸੀਂ ਇਹ ਕਰਦੇ ਹੋ, ਇਹਨੂੰ ਆਮ ਬੰਦਾ ਹਰ ਇੱਕ ਨਹੀਂ ਕਰ ਸਕਦਾ।
ਹਾਂਜੀ ਹਾਂਜੀ
ਤੇ ਬਾਈ ਜੀ, ਜਿਵੇਂ ਹੁਣ ਵੇਖਿਆ ਜਾਏ ਜਿਵੇਂ ਦਿਨੋਂ ਦਿਨ ਸਮਾਂ ਬਦਲਦਾ ਜਾਂਦਾ ਹੈ, ਜਿਵੇਂ ਪਹਿਲਾਂ ਪੁਰਾਣੀਆਂ ਮਤਲਬ ਗੱਲਾਂ ਹੁੰਦੀਆਂ ਹਨ, ਪੁਰਾਣੇ ਟਾਈਮ ਹੁੰਦੇ ਸਨ ਬਾਈ ਜੀ, ਉਹ ਟਾਈਮ ਵਧੀਆ ਹੁੰਦੇ ਸੀ।
ਹਾਂ ਹਾਂਜੀ, ਵਧੀਆ ਹੁੰਦੇ।
ਜਿਵੇਂ ਹੁਣ ਲਾ ਲਓ ਵੀ ਹੈਗਾ ਨਵੀਂ ਪੀੜ੍ਹੀ ਹੈ ਵੀ ਉਹ ਬਿਲਕੁਲ ਹੀ ਆ ਨਵੀਆਂ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨੂੰ ਮਤਲਬ ਭੁੱਲਦੀ ਜਾ ਰਹੀ ਜਾ ਰਹੀ ਹੈ ਤੇ ਛੱਡਦੀ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੋਈ ਸਿੱਖਦਾ ਨਹੀਂ ਜੀ, ਮਗਰ ਹੁਣ ਬਥੇਰਾ ਕਹਿੰਦੇ ਆ ਹੋਰਾਂ ਨੂੰ ਵੀ ਸਿੱਖੋ, ਕੋਈ ਸਿੱਖਦਾ ਨਹੀਂ ਜੀ।
ਵੀ ਨਵੇਂ ਮੁੰਡੇ ਨੇ ਜਿਹੜੇ ਉਹ ਇਹ ਕੰਮ ਕਰਕੇ ਰਾਜੀ ਨਹੀਂ, ਵੀ ਉਹ ਸਿੱਖਦੇ ਨਹੀਂ ਹੈਗੇ।
ਹਾਂਜੀ ਹਾਂਜੀ।
ਤੇ ਫਿਰ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਜਿਵੇਂ ਇਹ ਕੰਮ ਹੈ, ਚਲੋ ਇਹ ਵੀ ਹੈ, ਇਹ ਵੀ ਇੱਕ ਆਪਣੀ ਪੁਰਾਣੀ ਵਿਰਾਸਤ ਹੈ ਵੀ ਟੋਕਰੇ ਬਣਾਉਣ ਵਾਲੀ, ਤੇ ਤੁਹਾਨੂੰ ਲੱਗ ਨਹੀਂ ਰਿਹਾ ਵੀ ਜਿਵੇਂ ਕੋਈ ਅੱਗੋਂ ਸਿੱਖ ਨਹੀਂ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਕੰਮ ਹੈ ਟੋਕਰੇ ਬਣਾਉਣ ਵਾਲਾ ਵੀ ਇਹ ਬਿਲਕੁਲ ਅਲੋਪ ਤੇ ਬਿਲਕੁਲ ਖਤਮ ਹੋ ਜਾਏਗਾ?
ਹੋ ਜੀ ਫਿਰ ਇਹਦਾ ਤਾਂ ਖਤਮ ਹੀ ਹੋ ਗਈ ਫਿਰ।
ਹਾਂ, ਜਿਵੇਂ ਬਾਈ ਜੀ ਹੁਣ ਜਿਵੇਂ ਤੁਹਾਡੀ ਵੀ ਉਮਰ ਲਾ ਲਓ ਵੀ ਹੈਗਾ, ਤੁਹਾਡੀ ਉਮਰ ਤੋਂ ਬਾਅਦ ਨਵੀਂ ਪੀੜ੍ਹੀ ਨਹੀਂ ਸਿੱਖ ਰਹੀ। ਹੁਣ ਤੁਸੀਂ ਜਿਵੇਂ ਮਤਲਬ ਲਾ ਲਓ ਵੀ ਵੀ ਤੁਹਾਡੇ ਤੋਂ ਬਾਅਦ ਇਹ ਕੰਮ ਤੁਹਾਡੇ ਨਾਲ ਹੀ ਜਿਵੇਂ ਖਤਮ ਹੋ ਜਾਊਗਾ। ਬਾਈ ਜੀ, ਜਿਵੇਂ ਹੁਣ ਇਹ ਇੱਥੇ ਬੈਠੇ, ਮਤਲਬ ਤੁਸੀਂ ਬੈਠੇ ਹੋ ਵੀ ਇਹ ਟੋਕਰੇ ਬਣਾ ਰਹੇ ਨੇ, ਤੇ ਜਿਵੇਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਜਿਵੇਂ ਹੁਣ ਇਹਨਾਂ ਦੀ ਵੀ ਲਾ ਲਓ ਉਮਰ ਹੋਈ ਹੈ, ਤੇ ਸਮੇਂ ਦੇ ਹਿਸਾਬ ਨਾਲ ਜਿਹੜਾ ਮਤਲਬ ਇਹ ਟੋਕਰੇ ਬਣਾਉਣ ਵਾਲਾ ਕੰਮ ਹੈ ਵੀ ਇਹਨਾਂ ਦੇ ਨਾਲ ਹੀ ਤੇ ਅਲੋਪ ਹੋ ਜਾਊਗਾ ਤੇ ਖਤਮ ਹੋ ਜਾਊਗਾ, ਤੇ ਜਿਵੇਂ ਅੱਗੇ ਇਹਨਾਂ ਦੇ ਬੱਚੇ ਨੇ ਜਾਂ ਨਵੀਂ ਪੀੜ੍ਹੀ ਨੇ, ਉਹ ਇਹ ਕੰਮ ਸਿੱਖ ਕੇ ਨਹੀਂ ਰਾਜੀ, ਉਹ ਕੰਮ ਨਹੀਂ ਕਰਦੇ ਇਹ, ਤੇ ਅੱਗੋਂ ਜਿਹੜਾ ਕੰਮ ਹੈ ਉਹ ਆਂਦੇ ਨੇ ਜੀ ਅਸੀਂ ਇਹ ਟੋਕਰੇ ਬਣਾਉਣ ਵਾਲਾ ਕਰਨਾ ਨਹੀਂ। ਉਹਦੇ ਬਾਰੇ ਤੁਸੀਂ ਦਿਓ ਹੀ ਜਾਣਕਾਰੀ।
ਉਹ ਇਸ ਤਰ੍ਹਾਂ ਜੀ, ਕੰਮ ਸਿੱਖਣਾ ਤਾਂ ਚਾਹੁੰਦੇ ਨੇ, ਇੱਕ ਦਿਨ ਲਾਉਂਦਾ ਅਗਲਾ, ਦੋ ਦਿਨ ਲਾਉਂਦਾ, ਹਟ ਜਾਂਦਾ। ਮਤਲਬ ਉਹਨੂੰ ਪਿਆਰ ਨਾਲ ਸਮਝਾਉਂਦੇ ਆ ਵੀ ਕੰਮ ਕਰ ਲੈ ਭਾਈ ਤੂੰ, ਤੇਰੇ ਕੰਮ ਆਊਗਾ ਗਾਹਾਂ, ਅੱਗੇ ਕੰਮ ਚੱਲ ਜੂਗਾ, ਤੈਨੂੰ ਰੁਜ਼ਗਾਰ ਦੇਣਾ ਚਾਹੁੰਦੇ ਆ।
ਹਾਂ,
ਕੋਈ ਗੁਣ ਬੰਦਾ ਆਪਦੇ ਢਿੱਡ 'ਚ ਰੱਖ ਕੇ ਨਾ ਮਰੇ, ਗੁਣ ਦੇ ਦੇਣਾ ਚਾਹੀਦਾ ਅੱਗੇ ਕਿਸੇ ਨੂੰ।
ਹਾਂ, ਵੀ ਜਾਣੀ ਕਿ ਉਹ ਅੱਗੋਂ ਗੁਣ ਲੈ ਕੇ ਰਾਜੀ ਨਹੀਂ ਹੈਗੇ।
ਚੰਗੀ ਗੱਲ ਆ। ਹਾਂਜੀ ਹਾਂਜੀ, ਗੁਣ ਲੈ ਕੇ ਰਾਜੀ ਨਹੀਂ ਜੀ। ਅਸੀਂ ਗੁਣ ਦੇਣਾ ਚਾਹੁੰਦੇ ਆ, ਮਤਲਬ ਕਰਨਾ ਨਹੀਂ ਚਾਹੁੰਦੇ ਕੰਮ। ਅੱਗੇ ਵਾਲੀ ਪਰਿਵਾਰ ਵਾਲੀ ਪੀੜ੍ਹੀ ਹੈ ਜਿਹੜੀ ਨਾ, ਇਹ ਕੰਮ ਚੱਲਦਾ ਰਹੇ ਤਾਂ ਬਾਕੀ ਠੀਕ ਰਹਿੰਦਾ ਜੀ।
ਠੀਕ ਹੈ। ਹਾਂ, ਤੇ ਬਾਈ ਜੀ ਜਿਵੇਂ ਹੁਣ ਇਹਨਾਂ ਨੇ ਬਾਈ ਜੀ ਹੁਰਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਜਿਵੇਂ ਲਾ ਲਓ ਵੀ ਇੱਕ ਟੋਕਰਾ ਘੱਟੋ ਘੱਟ ਦੋ ਢਾਈ ਸੌ ਰੁਪਈਆਂ ਦਾ ਵਿਕ ਜਾਂਦਾ ਹੈ, ਵੀ ਜੇ ਵੇਖਿਆ ਜਾਏ ਤਾਂ ਕੋਈ ਮਾੜਾ ਕੰਮ ਨਹੀਂ, ਵੀ ਜਾਣੀ ਕਿ ਵਧੀਆ ਉਹਦੇ ਵਿੱਚੋਂ ਪ੍ਰੋਫਿਟ ਹੈ।
ਹਾਂ ਹਾਂ, ਢਾਈ ਸੌ ਦਾ, ਹਾਂ ਜੀ, ਹਾਂ। ਹਾਂ ਜੀ, ਹਾਂ।
ਤੇ ਬਾਈ ਜੀ ਜਿਵੇਂ ਵਧੀਆ ਇਹਦੇ ਵਿੱਚੋਂ ਮੁਨਾਫਾ ਹੈ ਜਾਂ ਵਧੀਆ ਕਮਾਈ ਹੈ, ਵੀ ਨਵੀਂ ਪੀੜ੍ਹੀ ਮਤਲਬ ਕੀ ਕਾਰਨ ਹੈ ਵੀ ਉਹ ਕੰਮ ਨਹੀਂ ਕਰਨਾ ਚਾਹੁੰਦੀ ਇਹ?
ਹਾਂਜੀ, ਕਰਨਾ ਨਹੀਂ ਚਾਹੁੰਦੇ ਜੀ ਉਹ। ਵੈਸੇ ਉਹ ਸੋਚਦੇ ਨੇ ਵੀ ਪਤਾ ਨਹੀਂ ਕੀ ਗੱਲ ਆ, ਵੀ ਅਸੀਂ ਕੋਈ ਹੋਰ ਕੰਮ ਲੱਭੀਏ। ਕੰਮ ਹੁਣ ਪੜ੍ਹੇ ਹੋਏ ਬਹੁਤ ਫਿਰਦੇ ਨੇ ਮੁੰਡੇ, ਕੰਮ ਕਰਕੇ ਰਾਜੀ ਨਹੀਂ।
ਹਾਂ
ਤੇ ਜਿਹੜੇ ਬਾਹਰ ਗਏ ਤੇ ਆਸਟ੍ਰੇਲੀਆ ਆਸਟ੍ਰੇਲੀਆ ਦੇਖ ਲਓ, ਉਹਨਾਂ ਦੀ ਵਾਪਸੀ ਹੋ ਰਹੀ ਆ ਹੁਣ।
ਹਾਂ ਹਾਂ ਹਾਂ, ਠੀਕ ਹੈ।
ਵੀ ਬੇਰੁਜ਼ਗਾਰੀ ਹੁੰਦੀ ਜਾਂਦੀ ਹੈ ਜੀ। ਕੰਮ ਕਰਕੇ ਬੰਦਾ ਚੁਸਤ ਰਹਿੰਦਾ, ਚੰਟ ਰਹਿੰਦਾ, ਕੰਮ ਕਰਕੇ ਭੁੱਖ ਵਧੀਆ ਲੱਗਦੀ ਆ, ਕੰਮ ਕਾਰ ਨੂੰ ਵਧੀਆ ਠੀਕ ਰਹਿੰਦਾ ਬੰਦਾ।
ਹਾਂ,
ਕੰਮ ਕਰਨਾ ਚਾਹੀਦਾ ਜੀ।
ਠੀਕ ਹੈ। ਤੁਸੀਂ
ਕੰਮ ਉਰੀ ਬਹੁਤ ਆ ਜੀ ਪੰਜਾਬ 'ਚ, ਬੰਦਾ ਕਰਨ ਵਾਲਾ ਚਾਹੀਦਾ ਆ। ਧਾਗਾ ਮਿੱਲਾਂ ਕਿੰਨੀਆਂ ਲੱਗ ਗਈਆਂ ਨੇ, ਪੰਜਾਬ ਵਰਗੀ ਤਾਂ ਮੌਜ ਹੀ ਨਹੀਂ ਕਿਤੇ। ਸੈਲਰ ਕਿੰਨੇ ਨੇ, ਸਾਰੀ ਆਪਣੇ ਫਸਲ ਵਧੀਆ ਹੁੰਦੀ ਆ ਪੰਜਾਬ 'ਚ, ਗੁੜ ਗੰਨਾ ਹੁੰਦਾ ਖਾਣ ਪੀਣ ਨੂੰ।
ਹਾਂ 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 ਹਾਂ
ਬਾਹਰ ਕੋਈ ਬੰਦਾ ਇਸ ਤਰ੍ਹਾਂ ਬੈਠ ਵੀ ਨਹੀਂ ਸਕਦਾ, ਉਹਨੂੰ ਬੈਠਣ ਨਹੀਂ ਦਿੰਦੇ ਬਾਹਰ।
ਹਾਂ,
ਉਹਦੇ ਵੀ ਟੈਕਸ ਲੱਗਦਾ ਵੀ ਬੈਠਾ ਕਿਉਂ ਆ ਇਹ।
ਵੀ
ਜਿੰਨੇ ਜੀ ਨੇ ਸਾਰੇ ਕਮਾਉਣ ਤਾਂ ਰੋਜੀ ਰੋਟੀ ਚੱਲਦੀ ਆ। ਜੇ ਇੱਕ ਬੰਦਾ ਵੀ ਉਰੇ ਕਮਾਉਂਦਾ, ਸਾਰੇ ਟੱਬਰ ਨੂੰ ਪਾਲਦਾ।
ਠੀਕ ਹੈ, ਠੀਕ।
ਉਹ ਫਿਰ ਸਮਝਾਉਂਦੇ ਤਾਂ ਬਹੁਤ ਆ ਜੀ, ਸਮਝਣਾ ਚਾਹੁੰਦੇ ਨਹੀਂ ਹੈਗੇ ਬੱਚੇ ਅੱਜ ਕੱਲ੍ਹ ਦੇ ਨਾ। ਇਹ ਮਾਹੌਲ ਇਹੋ ਜਿਹਾ ਹੋ ਗਿਆ, ਕੁਦਰਤੀ ਗੱਲ ਹੈ, ਕੰਮ ਕਰਨਾ ਨਹੀਂ ਚਾਹੁੰਦੇ।
ਹਾਂ,
ਤੇ ਉਹ ਦੇਖਦੇ ਨੇ ਵੀ ਸਾਨੂੰ ਸਰਦਾ ਹੈ।
ਸਰਦਾ ਹੈ।
ਹਾਂ, ਬਾਕੀ ਕੁੱਤੇ ਬਿੱਲੇ ਰੱਖ ਲੈਣਗੇ, ਕੁੱਤੇ ਬਿੱਲੇ ਜ਼ਿਆਦੇ ਰੱਖਦੇ ਨੇ ਜੀ, ਉਹਨਾਂ ਨਾਲ ਜ਼ਿਆਦੇ ਪਿਆਰ ਕਰਦੇ ਨੇ।
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਬਾਈ ਜੀ, ਤੁਸੀਂ ਆ ਬਹੁਤ ਵਧੀਆ ਗੱਲ ਕੀਤੀ ਵੀ ਜਿਵੇਂ ਹੁਣ ਨਵੀਂ ਪੀੜ੍ਹੀ ਹੈ, ਵੀ ਨਵੇਂ ਮੁੰਡੇ ਨੇ ਅੱਜ ਕੱਲ੍ਹ ਦੇ, ਵੀ ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਵੇਂ ਲਾ ਲਓ ਵੀ ਉਹਨਾਂ ਨੂੰ ਇਹ ਕਿਹਾ ਜਾਏ ਵੀ ਦੋ ਡੰਗਰ ਰੱਖ ਲਓ, ਵੀ ਕੋਈ ਮੱਝ ਰੱਖੇਗਾ, ਕੋਈ ਗਾਂ ਰੱਖੇਗਾ, ਵੀ ਉਹ ਦੁੱਧ ਦੇਵੇਗੀ, ਤੇ ਪਰ ਉਹਦੀ ਬਜਾਏ ਉਹ ਇੰਨੇ ਇੰਨੇ ਮਹਿੰਗੇ ਕੁੱਤੇ ਲੈ ਆਉਣਗੇ, ਕਬੂਤਰ ਰੱਖ ਲੈਣਗੇ, ਇਹੋ ਜਿਹੇ ਸ਼ੌਂਕ ਪਾਲ ਲੈਣਗੇ ਵੀ ਜਿਨ੍ਹਾਂ ਦੇ ਵਿੱਚ ਕੋਈ ਐਡੀ ਕਮਾਈ ਨਹੀਂ ਹੈਗੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਇਹ ਤਾਂ ਕੋਈ ਸਹੀ ਗੱਲ ਹੈ ਜੀ।
ਇਹ ਗੱਲ ਬਾਈ ਜੀ ਬਿਲਕੁਲ ਸੱਚੀ ਹੈ ਨਾ? ਹਾਂ
ਜਿਹੜੀਆਂ ਆਪਾਂ ਗੱਲਾਂ ਕਰੀਆਂ ਨੇ ਸਹੀ ਕਰੀਆਂ ਨੇ ਜੀ, ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ ਕੋਈ। ਹਾਂ, ਵੀ ਚੰਗਾ ਕੰਮ ਕਰਨਾ ਚਾਹੀਦਾ ਇਨਸਾਨ ਨੂੰ।
ਹਾਂ, ਜਿਵੇਂ ਲਾ ਲਓ ਬਾਈ ਜੀ ਹੁਣ ਇਹ ਆਪਣੀ ਪੁਰਾਣੀ ਵਿਰਾਸਤ ਹੈ, ਵੀ ਹੁਣ ਇਹ ਵਿਰਾਸਤ ਤਾਂ ਹੀ ਅੱਗੇ ਮਤਲਬ ਜਿਉਂਦਾ ਰਹੂ, ਜਿਉਂਦੀ ਰਹੂਗੀ, ਚੱਲਦੀ ਰਹੂਗੀ, ਜੇ ਨਵੀਂ ਪੀੜ੍ਹੀ ਇਹਨੂੰ ਸਾਂਭੂਗੀ ਤਾਂ ਸਾਂਭ ਕੇ ਰੱਖੇਗੀ, ਨਹੀਂ ਤੇ ਸਮੇਂ ਦੇ ਹਿਸਾਬ ਨਾਲ ਜਿੰਨੇ ਪੁਰਾਣੇ ਕੰਮ ਨੇ, ਕੋਈ ਵੀ ਚੀਜ਼ਾਂ ਨੇ, ਉਹ ਬਿਲਕੁਲ ਸਮੇਂ ਨਾਲ ਖਤਮ ਹੋ ਜਾਣਗੀਆਂ।
ਹਾਂਜੀ, ਇਹ ਸਭ ਤੋਂ ਹੋ ਜਾਣਾ, ਖਤਮ ਹੋ ਜਾਣੀ, ਇਹੀ ਗੱਲ ਹੈ ਜੀ।
ਹਾਂ ਹਾਂ। ਤੇ ਬਾਬਾ ਜੀ, ਜਿਵੇਂ ਮੈਂ ਵੇਖ ਰਿਹਾ ਵੀ ਤੁਸੀਂ ਮਤਲਬ ਟੋਕਰੇ ਬਣਾਉਂਦੇ ਹੋ ਤੇ ਆ ਤੁਹਾਡੇ ਹੱਥ ਦੇ ਵਿੱਚ ਦਾਤ ਹੈ ਤੇ ਦਾਤ ਤਿੱਖਾ ਬੜਾ ਹੈ, ਜਿਵੇਂ ਮਤਲਬ ਤੁਸੀਂ ਇੰਨੀ ਉਮਰ ਹੋ ਗਈ, ਉਮਰ ਦੇ ਹਿਸਾਬ ਨਾਲ ਨਿਗਾਹ ਵੀ ਘਟ ਗਈ ਹੈ ਤੇ ਸਰੀਰ ਤੇ ਉਂਝ ਵੀ ਫਰਕ ਬੜਾ ਪੈ ਜਾਂਦਾ ਬੰਦੇ ਦਾ, ਉਹ ਫੁਰਤੀ ਨਹੀਂ ਰਹਿੰਦੀ। ਤੇ ਜਿਵੇਂ ਤੁਸੀਂ ਇੰਨਾ ਰਿਸਕੀ ਕੰਮ ਕਰਦੇ ਹੋ ਵੀ ਲਾ ਲਓ ਵੀ ਕਿਸੇ ਟਾਈਮ ਕੰਮ ਕਰਦਿਆਂ ਦਾਤ ਵੱਜ ਵੀ ਜਾਂਦਾ ਹੈ, ਤੇ ਤੁਸੀਂ ਮਤਲਬ ਜਿਵੇਂ ਤੁਸੀਂ ਨਹੀਂ ਸੋਚਦੇ ਵੀ ਜਿਵੇਂ ਮੈਂ ਵੀ ਵਿਹਲਾ ਬਵਾਂ ਤੇ ਮਤਲਬ ਮੰਜੇ ਤੇ ਆਰਾਮ ਕਰਾਂ, ਵੀ ਮੈਨੂੰ ਹੁਣ ਇਹ ਕੰਮ ਕਰਨ ਦੀ ਕੀ ਲੋੜ ਹੈ?
ਨਹੀਂ ਰਹਿੰਦੀ ਜੀ। ਹਾਂ ਜੀ,
ਉਹਦੇ ਬਾਰੇ ਦੱਸੋ ਜੀ ਤੁਸੀਂ।
ਸਰਦਾ ਹੁਣ ਜਦ ਤੱਕ ਸਰਦਾ ਨਹੀਂ, ਕਬੀਲਦਾਰੀ ਅੱਜ ਕੱਲ੍ਹ ਗੱਲ ਸੁਣੋ, ਕੰਮ ਕਰਿਆ ਵਿੱਚ ਸਰਦਾ ਨਹੀਂ ਹੈਗਾ, ਕੰਮ ਕਰੇ ਫਿਰ ਮਾੜਾ ਮੋਟਾ ਕਰਨਾ ਪੈਂਦਾ ਹੈ। ਘਰ ਦੀ ਕਬੀਲਦਾਰੀ ਕਿਵੇਂ ਚੱਲੂਗੀ ਫਿਰ?
ਹਾਂ
ਇਹ ਚੀਜ਼ ਆ ਜੀ, ਜਵਾਕ ਦਾ ਕਹਿੰਦੇ ਚਾਹ ਗੁੜ ਲਿਆ, ਆਹ ਲਿਆ, ਹੁਣ ਕਿੱਥੋਂ ਲਿਆਵਾਂਗੇ ਜੀ? ਜਿਹੜਾ ਬਣਦਾ ਹੌਲੀ ਹੌਲੀ ਕਰੀ ਜਾਂਦੇ ਹਾਂ। ਹਾਂ, ਜਿੰਨਾ ਕੁ ਬਣਦਾ ਉਨਾ ਕੁ ਕਰੀ ਜਾਂਦੇ ਹਾਂ।
ਹਾਂ
ਹੁਣ ਕਰੀਏ ਕਿ ਉਮਰ ਦੇ ਹਿਸਾਬ ਨਾਲ ਥੋੜ੍ਹਾ ਬਣਦਾ ਹੁਣ।
ਤੇ ਹਾਂ।
ਹਾਂ ਜੀ,
ਤੇ ਬਾਪੂ ਜੀ, ਜਿਵੇਂ ਮੈਂ ਉਹੀ ਗੱਲ ਕਰ ਰਿਹਾ ਵੀ ਜਿਵੇਂ ਤੁਸੀਂ ਇੰਨੀ ਉਮਰ ਹੋ ਗਈ ਤੇ ਉਮਰ ਹੋਣ ਦੇ ਬਾਵਜੂਦ ਵੀ ਤੁਸੀਂ ਇਹ ਗੱਲ ਸੋਚੀ ਵੀ ਜਿਵੇਂ ਮਤਲਬ ਵੀ ਸਰਦਾ ਨਹੀਂ ਹੈਗਾ, ਪਰ ਨਵੀਂ ਪੀੜ੍ਹੀ ਤਾਂ ਮਤਲਬ ਇਹ ਗੱਲ ਬਿਲਕੁਲ ਨਹੀਂ ਸੋਚ ਰਹੀ, ਸਰੇ ਨਾ ਸਰੇ ਉਹਨਾਂ ਦਾ ਵਿਹਲੇ ਰਹਿਣਾ ਹੈ ਜੀ।
ਉਹ ਨਹੀਂ ਸੋ ਉਹਨਾਂ ਜੀ ਸੋਚ ਰਹੇ ਨੇ ਜ਼ਮੀਨ ਕਹੇ ਸੰਦਾ ਬੈਠੇ ਬੈਠੇ ਰੋਟੀ ਮਿਲੇ, ਚਾਹ ਰੋਟੀ ਤੁਸੀਂ ਆਪੇ ਆਪੇ ਕਮਾ ਕੇ ਦਿਓ ਹੁਣ, ਤੁਸੀਂ ਵੀ ਕਮਾਓ।
ਹਾਂ, ਵੀ ਉਹ ਤਾਂ ਇਹ ਕਹਿੰਦੇ ਨੇ ਵੀ ਤੁਸੀਂ ਭਾਵੇਂ ਬਜ਼ੁਰਗ ਹੋ ਗਏ, ਮਤਲਬ ਇੰਨੀ ਉਮਰ ਹੋ ਗਈ, ਤੇ ਮਤਲਬ ਵੀ ਅਸੀਂ ਤਾਂ ਤੁਹਾਡੇ ਸਿਰੋਂ ਹੀ ਖਾਣਾ ਹੈ,
ਹਾਂ ਹਾਂ, ਆਏ ਨਹੀਂ ਕਹਿੰਦੇ ਬਸ ਸਾਡੇ ਸਾਥੀ ਭਾਲਦੇ ਨੇ ਕਰਾ ਕਰਾ ਵੀ ਤੁਸੀਂ ਕਰ ਕਰੋ।
ਹਾਂ ਵੀ ਤੁਸੀਂ ਵੀ ਕਮਾਈ ਕਰਕੇ ਦਿਓ।
ਬੁੜੀਆਂ ਲੜਦੀਆਂ ਨੇ, ਕਹਿੰਦੇ ਤੁਸੀਂ ਵਿਹਲੇ ਫਿਰਦੇ ਹੋ, ਤੁਸੀਂ ਕੰਮ ਨਹੀਂ ਕਰਦੇ।
ਹਾਂ ਬਿਲਕੁਲ ਬਿਲਕੁਲ।
ਹਾਂ
ਤੇ ਬਾਬਾ ਜੀ, ਤੁਹਾਡੇ ਜਿਵੇਂ ਹੁਣ ਉਮਰ ਦੇ ਹਿਸਾਬ ਨਾਲ ਤੁਹਾਨੂੰ ਮੈਂ ਸਲਾਮ ਕਰਦਾ ਵੀ ਸਲੂਟ ਕਰਦਾ ਵੀ ਤੁਸੀਂ ਵੇਖ ਲਓ ਇੰਨੀ ਉਮਰ ਦੇ ਹੋਣ ਦੇ ਬਾਵਜੂਦ ਇੰਨੀ ਮਿਹਨਤ ਦੀ ਕਮਾਈ ਕਰਕੇ ਤੇ ਇੰਨਾ ਰਿਸਕੀ ਕੰਮ ਹੈ ਇਹ ਟੋਕਰੇ ਬਣਾਉਣ ਵਾਲਾ ਵੀ ਤੁਸੀਂ ਕਰ ਰਹੇ ਹੋ। ਤੁਹਾਡੇ ਤੋਂ ਨਵੀਂ ਪੀੜ੍ਹੀ ਨੂੰ ਸਿੱਖ ਲੈਣੀ ਚਾਹੀਦੀ ਹੈ ਤਾਂ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਇੰਨੀ ਇੰਨੀ ਉਮਰ ਦੇ ਸਾਡੇ ਬਜ਼ੁਰਗ ਕੰਮ ਕਰਦੇ ਨੇ ਤਾਂ ਸਾਨੂੰ ਵੀ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ, ਖਾਸ ਕਰਕੇ ਜਿਹੜਾ ਟੋਕਰੇ ਬਣਾਉਣ ਵਾਲਾ ਕੰਮ ਹੈ ਵੀ ਇਹਨੂੰ ਕਰਨਾ ਚਾਹੀਦਾ, ਇਹਨੂੰ ਛੱਡਣਾ ਨਹੀਂ ਚਾਹੀਦਾ, ਕਿਉਂਕਿ ਜਿਹੜੀ ਇਹ ਟੋਕਰੇ ਬਣਾਉਣ ਵਾਲੀ ਵਿਰਾਸਤ ਹੈ ਉਹ ਦਿਨੋਂ ਦਿਨ ਬਿਲਕੁਲ ਖਤਮ ਹੁੰਦੀ ਜਾਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਖਤਮ ਹੋ ਜਾਏਗੀ।
ਹੋ ਹੋ ਜੂ ਜੀ, ਦਸ ਸਾਲ ਨੂੰ, ਪੰਜ ਸਾਲ, ਪੰਦਰਾਂ ਸਾਲ ਨੂੰ ਖਤਮ ਹੋ ਜੂ।
ਹਾਂ।
ਹਾਂ ਜੀ।
ਤੇ ਅੱਛਾ ਬਾਈ ਜੀ, ਇਹ ਜਿਹੜਾ ਮਾਲ ਹੈ ਇੱਥੇ ਪਿੱਛੇ ਰੱਖਿਆ ਹੋਇਆ ਹੈ?
ਹਾਂ, ਇੱਥੇ ਰੱਖ ਦਿੰਦੇ ਆ ਜੀ ਪਰਦੇ 'ਚ, ਵੀ ਵੈਸੇ ਕੋਈ ਚੱਕ ਕੇ ਨਾ ਲੈ ਜਾਏ, ਮੁੱਲ ਦੀ ਛਟੀ ਹੈ, ਮੁੱਲ ਲਿਆਉਂਦੇ ਆ ਜੀ ਪਿੰਡਾਂ 'ਚੋਂ।
ਠੀਕ ਹੈ, ਠੀਕ ਹੈ।
ਹਾਂ, ਅਸੀਂ ਤੂਤ ਵੱਢ ਲਈਦੇ ਨੇ। ਵੀ ਪਿੰਡਾਂ 'ਚ ਤਾਂ ਹੁਣ ਬੰਦੇ ਜਾਂਦੇ ਨਹੀਂ ਹੈਗੇ, ਪਿੰਡਾਂ ਵਾਲੇ ਬਹੁਤ ਆਉਂਦੇ ਨੇ ਉਰੇ, ਟੋਕਰੇ ਬਣਾ ਕੇ ਆਓ।
ਅੱਛਾ।
ਫਿਰ ਅਸੀਂ ਉਰੀ ਬੈਠ ਕੇ ਬਣਾਉਂਦੇ ਹਾਂ ਜੀ।
ਹਾਂ,
ਜਾਂਦਿਆਂ ਨੂੰ ਟਾਈਮ ਬੇਟਾਈਮ ਹੋ ਜਾਂਦਾ, ਫਿਰ ਸ਼ਾਮ ਨੂੰ ਮੁੜਦੇ ਆ, ਮੁੜਨ ਨੂੰ ਬੇਟਾਈਮ ਹੋ ਜਾਂਦਾ ਹੈ।
ਮਤਲਬ ਜਿਵੇਂ ਟੋਕਰੇ ਬਣਾਉਣ ਜਾਂਦੇ ਹੋ ਦੂਰ ਦਰਾਡੇ ਪਿੰਡਾਂ 'ਚ, ਫਿਰ ਉੱਥੇ ਹਨੇਰਾ ਹੋ ਜਾਂਦਾ ਹੈ।
ਹਾਂ, ਹਨੇਰਾ ਹੋ ਜਾਂਦਾ ਜੀ।
ਵੀ ਇਸ ਕਰਕੇ ਜਿਵੇਂ ਆਪਣਾ ਕੰਮ ਕ- ਮਤਲਬ ਕਰ ਕਰੀ ਜਾਂਦੇ ਹੋ ਤੇ ਇਹਦੇ ਵਿੱਚੋਂ ਵਧੀਆ ਪ੍ਰੋਫਿਟ ਹੈ।
ਹਾਂਜੀ ਹਾਂਜੀ ਹਾਂਜੀ, ਵਧੀਆ।
ਹਾਂ, ਤੇ ਬਾਈ ਜੀ, ਜਿਵੇਂ ਹੁਣ ਇਹ ਛਟੀਆਂ ਦੇਖ ਰਹੇ ਆ ਆਪਾਂ, ਜਿਵੇਂ ਤੂਤ ਦੀਆਂ ਛਟੀਆਂ ਨੇ ਇਹ, ਤੇ ਇਹ ਮਤਲਬ ਜਿਵੇਂ ਤੁਸੀਂ ਪਿੰਡ ਪਿੰਡ ਫਿਰ ਕੇ ਲੈ ਕੇ ਆਉਂਦੇ ਹੋ ਜਾਂ ਮਤਲਬ
ਹਾਂਜੀ ਹਾਂਜੀ ਹਾਂਜੀ। ਹਾਂ, ਪਿੰਡਾਂ 'ਚ ਫਿਰ ਕੇ ਲੈ ਕੇ ਆਉਂਦੇ ਹਾਂ ਜੀ, ਹਾਂ।
ਵੀ ਪਿੰਡਾਂ ਦੇ ਵਿੱਚ ਜਾ ਕੇ ਫਿਰ ਕੇ ਵੀ ਜਿੱਥੇ ਤੂਤ ਮਤਲਬ ਤੁਹਾਨੂੰ ਦੇਖਦੇ ਨੇ, ਫਿਰ ਉਹ ਮਾਲਕਾਂ ਨਾਲ ਸੌਦਾ ਕਰ ਲੈਂਦੇ ਹੋ?
ਹਾਂ। ਹਾਂਜੀ ਹਾਂਜੀ।
ਠੀਕ ਹੈ।
ਪਿੰਡਾਂ 'ਚੋਂ ਹਾਂ ਮੁੱਲ ਲੈ ਕੇ ਛਟੀ ਫਿਰ ਬਣਾਉਂਦੇ ਹਾਂ ਆਪਾਂ। ਉਹਨੂੰ ਟੋਕਰੇ ਵੀ ਦਿੰਦੇ ਹਾਂ ਜੇ ਅਗਲਾ ਮੰਗ ਕਰਦਾ ਵੀ ਇੱਕ ਦੋ ਟੋਕਰੇ ਸਾਨੂੰ ਦੇ ਦੀ ਕੱਖਾਂ ਵਾਸਤੇ, ਵੀ ਕੱਖ ਕੁੱਖ ਪਾਉਂਦੇ ਹਾਂ, ਪੱਠੇ ਪੁੱਠੇ, ਗੋਬਰ ਗੋਬਰ ਚੱਕਦੇ ਹਾਂ ਡੰਗਰਾਂ ਦਾ।
ਹਾਂ,
ਫਿਰ ਅਸੀਂ ਉਹਨੂੰ ਟੋਕਰੇ ਦੇ ਦਿੰਦੇ ਨੇ, ਕੁਛ ਪੈਸੇ ਦੇ ਦਿੰਦੇ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਵੀ ਜਾਣੀ ਕਿ ਕਹਿਣ ਦਾ ਇਹ ਮਤਲਬ ਹੈ ਵੀ ਕਈ ਜ਼ਿਮੀਂਦਾਰ ਮਤਲਬ ਵੀ ਠੇਕਾ ਮਾਰ ਲੈਂਦੇ ਨੇ ਵੀ ਸਾਨੂੰ ਵਿੱਚੋਂ ਇੱਕ ਜਾਂ ਦੋ ਟੋਕਰੇ ਦੇ ਦਿਓ ਤੇ ਮਤਲਬ ਤੁਸੀਂ ਤੂਤ ਦੀਆਂ ਛਟੀਆਂ ਲੈ ਜਾਓ।
ਹਾਂ, ਲੈ ਜਾਓ ਵੀ ਉਰੇ ਤਾਂ ਨਹੀਂ ਬਣਾਉਣ ਆਉਂਦੇ, ਤੁਸੀਂ ਆਪਦੇ ਲਵੇ ਲੈ ਲਿਜਾ ਕੇ ਬਣਾ ਲਿਓ।
ਹਾਂ ਹਾਂ।
ਆਹ ਗੱਲ ਹੈ ਜੀ।
ਤੇ ਬਾਈ ਜੀ, ਜਿਵੇਂ ਹੁਣ ਇਹ ਮਤਲਬ ਤੁਸੀਂ ਟੋਕਰੇ ਬਣਾਉਣ ਵਾਲਾ ਕੰਮ ਕਰਦੇ ਹੋ ਤੇ ਇਹ ਕਿੰਨੇ ਮਤਲਬ ਤੁਸੀਂ ਇੱਕ ਪਰਿਵਾਰ ਦੇ ਹੋ ਜਾਂ ਅਲੱਗ-ਅਲੱਗ ਹੋ ਜੀ?
ਇੱਕੋ ਪਰਿਵਾਰ ਦੇ ਜੀ, ਪਿੰਡ ਦੇ ਨੇ ਮੁੰਡੇ, ਚਾਚੇ ਤਾਏ ਤੋਂ ਆਪਸ ਵਿੱਚ।
ਅੱਛਾ, ਸ਼ਰੀਕੇ ਚੋਂ ਚਾਚੇ ਤਾਇਆਂ ਚੋਂ ਹੀ ਮਤਲਬ ਬਣਾਉਂਦੇ ਹੋ। ਤੇ ਜਿਵੇਂ ਆਪਾਂ ਇਹ ਬਜ਼ੁਰਗ ਨਾਲ ਗੱਲਬਾਤ ਕੀਤੀ, ਇਹ ਤੁਹਾਡੇ ਕੀ ਲੱਗਦੇ ਨੇ?
ਇਹ ਪਿੰਡ ਚੋਂ ਆ ਜੀ, ਸਾਡੇ ਵਡੇਰੂਆਂ ਚੋਂ ਨਾ, ਪਿੰਡ ਚੋਂ ਆ ਰਾਮਚੰਦ।
ਠੀਕ ਹੈ, ਠੀਕ ਹੈ। ਤੇ ਜਿਵੇਂ ਬਾਈ ਜੀ, ਜਿਵੇਂ ਹੁਣ ਇਹ ਜਿਹੜਾ ਤੁਹਾਡੇ ਮਤਲਬ ਜਿਵੇਂ ਟ- ਟੋਕਰੇ ਬਣਾਉਣ ਵਾਲਾ ਕੰਮ ਹੈ, ਇਹ ਤੁਹਾਡੇ ਮਤਲਬ ਜਿਵੇਂ ਪਿੱਛੋਂ ਵੱਡ ਵਡੇਰਿਆਂ ਚੋਂ ਪਹਿਲਾਂ ਕੌਣ ਕਰਦਾ ਹੁੰਦਾ ਸੀ?
ਮੇਰਾ ਨਾਮ। ਹਾਂਜੀ। ਸਾਡੇ ਬਜ਼ੁਰਗ ਕਰਦੇ ਸੀ, ਮੇਰੇ ਬਾਪ ਕਰਦਾ ਸੀ, ਉੱਥੋਂ ਕੰਮ ਸਿੱਖਿਆ ਜੀ ਅਸੀਂ।
ਅੱਛਾ,
ਗਾਹਾਂ ਹੁਣ ਬੱਚੇ ਸਿੱਖਣਾ ਨਹੀਂ ਚਾਹੁੰਦੇ, ਕੰਮ ਹੋਰ ਹੋਰ ਕਰਦੇ ਨੇ, ਨਵੇਂ ਨਵੇਂ ਕੰਮ।
ਠੀਕ ਹੈ।
ਹਾਂ, ਦੋ ਮੁੰਡੇ ਨੇ ਜੀ ਮੇਰੇ, ਇੱਕ ਗੁੱਡੀਆ ਵਿਆਹੀ ਹੋਈ ਆ। ਦਰਸ਼ਨ ਸਿੰਘ ਮੇਰਾ ਨਾਮ ਆ, ਪਿੰਡ ਰੇਤਗੜ੍ਹ।
ਅੱਛਾ ਅੱਛਾ, ਰੇਤਗੜ੍ਹ।
ਹਾਂਜੀ, ਰੇਤਗੜ੍ਹ ਦੇ ਪੀਰ ਦੀ ਜਗ੍ਹਾ 'ਤੇ ਅਸੀਂ ਟੋਕਰੇ ਕਰਦੇ ਹਾਂ ਅਤੇ ਇੱਥੇ ਆਪਦਾ ਵਿਕ ਜਾਂਦੇ ਨੇ ਕੁਛ ਕੁਛ, ਚੱਲ ਆਪਦਾ ਚੱਕ ਕੇ ਘਰੇ ਲੈ ਜਾਂਦੇ ਹਾਂ ਜਿਹੜੇ ਰਹਿ ਜਾਂਦੇ ਨੇ।
ਠੀਕ ਹੈ, ਠੀਕ ਹੈ।
ਹਾਂ।
ਤੇ ਬਾਈ ਜੀ, ਜਿਵੇਂ ਹੁਣ ਕਿਸੇ ਨੂੰ ਟੋਕਰੇ ਚਾਹੀਦੇ ਹੋਣ, ਤੁਸੀਂ ਵਿੱਚ ਆਪਣਾ ਮਤਲਬ ਕੋਈ ਐਡਰੈਸ ਜਾਂ ਨੰਬਰ ਦੇਣਾ ਚਾਹੋਗੇ?
ਹਾਂਜੀ, ਨੰਬਰ ਦੇ ਦਾਂਗੇ।
ਹਾਂ, ਨੰਬਰ ਦੇ ਦਿਓ ਜੀ ਤੁਹਾਡਾ ਮੋਬਾਈਲ ਨੰਬਰ।
ਨੰਬਰ ਲਿਖਿਆ ਹੋਇਆ ਨਹੀਂ ਹੈਗਾ ਜੀ, ਲਿਖਿਆ ਹੋਇਆ ਹੈ ਨਹੀਂ ਜੀ।
ਅੱਛਾ, ਲਿਖਿਆ ਹੋਇਆ ਹੈ। ਅੱਛਾ, ਉਂਝ ਉਸ ਤਰ੍ਹਾਂ ਨਹੀਂ ਪਤਾ।
ਹਾਂ, ਕੱਢਣਾ ਪਊ।
ਹਾਂ, ਤੇ ਚਲੋ ਕੋਈ ਗੱਲ ਨਹੀਂ ਬਾਈ ਜੀ, ਆਪਾਂ ਬਾਈ ਜੀ ਉਹਨਾਂ ਦਾ ਨੰਬਰ ਵਿੱਚ ਦੇ ਦਾਂਗੇ, ਕਿਉਂਕਿ ਜੇ ਕਿਸੇ ਨੂੰ ਟੋਕਰੇ ਚਾਹੀਦੇ ਹੋਣ ਤੇ ਆਪਾਂ ਐਡਰੈਸ ਦੇ ਦਾਂਗੇ ਤੇ ਉਹ ਇਹਨਾਂ ਕੋਲ ਆ ਕੇ ਤੁਸੀਂ ਇੱਥੇ ਲਿਜਾ ਸਕਦੇ ਹੋ।
ਹਾਂਜੀ ਹਾਂਜੀ, ਪੂਰੇ ਪੀਰ 'ਤੇ ਦਰਸ਼ਨ ਸਿੰਘ ਮੇਰਾ ਨਾਮ ਆ, ਪੀਰ ਦੇ ਸਾਹਮਣੇ ਆਪਣਾ ਘਰ ਹੈ, ਇਹ ਪਿੰਡ ਰੇਤਗੜ੍ਹ ਹੈ।
ਹਾਂ, ਠੀਕ ਹੈ,
ਵੈਸੇ ਪੀਰ 'ਤੇ ਹੀ ਬਣਾਉਂਦੇ ਆ ਜੀ ਟੋਕਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂ, ਆਪਣੇ ਘਰ ਬਣੇ ਵੀ ਪਏ ਨੇ, ਅੱਜ ਛਟੀਆਂ ਵੱਢ ਕੇ ਲਿਆਇਆ ਮੈਂ, ਉਹ ਚੱਕਣ ਜਾਂਦਾ।
ਠੀਕ ਹੈ, ਠੀਕ ਹੈ। ਹਾਂ, ਤੇ ਬਾਈ ਜੀ, ਜਿਵੇਂ ਹੁਣ ਇਹ ਟੋਕਰੇ ਨੇ ਤੁਸੀਂ ਤਿਆਰ ਕਰਦੇ ਹੋ, ਇਹ ਦਿਨ ਦੇ ਮਤਲਬ ਕਿੰਨੇ ਕੁ ਟੋਕਰੇ ਵਿਕ ਜਾਂਦੇ ਨੇ ਜੀ?
ਟੋਕਰੇ ਦਸ ਬਾਰਾਂ ਵਿਕ ਜਾਂਦੇ ਨੇ ਸਾਡੇ।
ਅੱਛਾ, ਜਾਣੀ ਕਿ ਦੇ ਇੱਕ ਦਿਨ ਦੇ ਦਸ ਬਾਰਾਂ ਟੋਕਰੇ ਵਿਕ ਜਾਂਦੇ ਨੇ।
ਹਾਂ ਵਿਕ ਜਾਂਦੇ ਨੇ ਜੀ, ਹਾਂ ਦਿਹਾੜੀ ਵਧੀਆ ਬਣਦੀ ਹੈ ਜੀ।
ਅੱਛਾ, ਵੀ ਦਿਹਾੜੀ ਵਧੀਆ ਬਣ ਜਾਂਦੀ ਹੈ।
ਹਾਂ ਹਜ਼ਾਰ ਬਾਰਾਂ ਸੌ ਰੁਪਇਆ ਪਾਉਂਦੇ ਆ ਜੀ ਰੋਜ਼ ਦਾ, ਹਜ਼ਾਰ ਬਾਰਾਂ ਸੌ ਰੁਪਇਆ ਕਦੇ ਦੋ ਹਜ਼ਾਰ, ਦੋ ਹਜ਼ਾਰ ਦੇ ਹੀ ਵਿਕ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂ ਬਣੇ ਪਏ ਹੁੰਦੇ ਨੇ ਨਾ ਪਹਿਲਾਂ ਨਾਲ, ਉਹ ਵਿਕ ਜਾਂਦੇ ਨੇ।
ਹਾਂ,
ਦਿਹਾੜੀ ਉਸ ਤੋਂ ਕੱਢ ਕੇ ਹਜ਼ਾਰ ਬਾਰਾਂ ਸੌ ਰੁਪਇਆ ਬਣੀ ਜਾਂਦਾ ਜੀ।
ਬਣੀ ਜਾਂਦਾ ਹੈ। ਠੀਕ ਹੈ।
ਹਾਂ ਇਹ 'ਚ ਫਾਇਦਾ ਜੀ, ਇਹ ਨਾਲੇ ਬਾਲਣ ਬਣ ਜਾਂਦਾ, ਚੁੱਲ੍ਹਾ ਚੱਲਦਾ ਘਰੇ, ਗਰਮ ਪਾਣੀ ਵੀ ਹੁੰਦਾ, ਪਾਣੀ ਗਰਮ ਕਰਦੇ ਨੇ, ਸਾਗ ਕਰ ਲਓ, ਸਬਜ਼ੀ ਧਰ ਲਓ, ਬਾਅਦ 'ਚ ਸਿਲੰਡਰ ਚਲਾ ਲਓ, ਆਪਦੀ ਬਚਤ ਆ ਜੀ, ਆਪਦੀ ਬਚਤ ਆ।
ਹਾਂ, ਆ ਵੀ ਘਰੇ ਬਾਲਣ ਬਣ ਜਾਂਦਾ ਹੈ। ਹਾਂ, ਠੀਕ ਹੈ। ਤੇ ਬਾਈ ਜੀ, ਜਿਵੇਂ ਲਾ ਲਓ ਵੀ ਮਤਲਬ ਤੁਸੀਂ ਦੱਸਿਆ ਵੀ ਜਿਵੇਂ ਵਧੀਆ ਮਤਲਬ ਬਚਤ ਹੋ ਜਾਂਦੀ ਹੈ, ਵੀ ਵਧੀਆ ਦਿਹਾੜੀ ਬਣ ਜਾਂਦੀ ਹੈ, ਵੀ ਇਹ ਜਿਵੇਂ ਤੁਸੀਂ ਰੋਡ ਤੇ ਕੰਮ ਕੀਤਾ ਹੋਇਆ ਹੈ, ਵੀ ਰੋਡ ਤੇ ਮਤਲਬ ਜ਼ਿਆਦਾ ਫਾਇਦਾ ਹੁੰਦਾ ਵੀ ਲੋਕ ਲੰਘਦੇ ਆਉਂਦੇ ਵੇਖ ਲੈਂਦੇ ਨੇ।
ਹਾਂਜੀ ਹਾਂਜੀ ਹਾਂ ਦੇਖਦੇ ਨੇ ਜੀ, ਦੇਖਣ ਨਾਲੇ ਵਿਕਦੇ ਨੇ ਜੀ ਇਹ। ਇਹ ਨਿਗਾਹ ਮਾਰਦੇ ਨੇ, ਦੂਰ ਦੁਰਾਡੇ 'ਤੇ ਜਾਂਦੇ ਨੇ, ਹਰਿਆਣੇ 'ਚ ਵੀ ਜਾਂਦੇ ਨੇ ਸਾਡੇ, ਗਊਸ਼ਾਲਾ 'ਚ ਵੀ ਜਾਂਦੇ ਨੇ, ਗੁਰਦੁਆਰਾ 'ਚ ਵੀ ਜਾਂਦੇ ਨੇ ਲੰਗਰ ਵਾਸਤੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਟੋਕਰੇ ਮਿਲਦੇ ਨੇ ਜੀ, ਬਸ ਆਹ ਮਹੀਨਾ ਚੱਲੂ, ਅੱਗੇ ਫੱਗਣ ਦਾ ਮਹੀਨਾ ਆ ਗਿਆ, ਫਟੇਰਾ ਪੈ ਜੂ ਦਰਖਤਾਂ ਦਾ, ਫੇਰ ਨਹੀਂ ਵੱਢਦੇ ਅਸੀਂ।
ਅੱਛਾ, ਫਿਰ ਨਹੀਂ ਵੱਢਦੇ।
ਹਾਂ ਇਹ ਤੋਂ ਪਹਿਲਾਂ ਪਹਿਲਾਂ ਵੱਢ ਕੇ ਜਮ੍ਹਾਂ ਕਰ ਲੈਂਦੇ ਹਾਂ ਅਸੀਂ, ਫਿਰ ਇਹ ਬਣਾਈ ਜਾਂਦੇ ਹਾਂ ਜੀ ਬੈਠੇ।
ਠੀਕ ਹੈ,
ਮਹੀਨਾ ਵੈਸੇ ਫੇਰ ਵੀ ਕੰਮ ਚੱਲੀ ਜਾਂਦਾ ਜੀ ਸਾਡਾ।
ਠੀਕ ਹੈ,
ਹਾਂ ਵੱਢ ਕੇ ਜਮ੍ਹਾਂ ਕਰ ਲੈਂਦੇ ਹਾਂ, ਅੱਜ ਕੱਲ੍ਹ ਨਹੀਂ ਸਟੀ ਸੁੱਕਦੀ ਇਹ, ਅੱਜ ਕੱਲ੍ਹ ਵੱਢੀ ਹੋਈ ਦੋ ਮਹੀਨੇ ਕੱਢ ਜਾਂਦੀ,
ਠੀਕ ਹੈ।
ਦੋ ਮਹੀਨੇ ਕੱਢ ਜਾਂਦੀ ਆ। ਕੰਮ ਤਾਂ ਬਹੁਤ ਵਧੀਆ ਜੀ, ਤਿੰਨ ਮਹੀਨੇ ਕੰਮ ਚੱਲਦਾ, ਚਾਰ, ਜਦੋਂ ਦੀਵਾਲੀ ਤੋਂ ਲੱਗਦੇ ਹਾਂ, ਫੱਗਣ 'ਚ ਜਾ ਕੇ ਹਟਦੇ ਹਾਂ।
ਅੱਛਾ, ਫੱਗਣ 'ਚ ਜਾ ਕੇ ਹਟਦੇ ਹੋ।
ਹਾਂ ਕਣਕ ਦੀ ਵਢਾਈ ਪੈ ਜਾਂਦੀ ਆ। ਕੰਮ ਤਾਂ ਬਹੁਤ ਲੰਬਾ ਵਧੀਆ ਕੰਮ ਆ, ਸਾਫ ਸੁਥਰਾ, ਆਪਦੇ ਘਰੇ ਬੈਠੇ ਹਾਂ, ਟਾਈਮ ਬੇ ਟਾਈਮ ਜਦੋਂ ਮਰਜ਼ੀ ਲੱਗ ਜਾ, ਕੋਈ ਟਾਈਮ ਨਹੀਂ ਇਹਦੇ 'ਚ।
ਹਾਂ,
ਹਾਂ
ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਦੱਸਿਆ ਵੀ ਜਿਵੇਂ ਹੁਣ ਤੁਹਾਡੀ ਮਤਲਬ ਜਿੰਨੇ ਕੰਮ ਕਰ ਰਹੇ ਹੋ ਵੀ ਸਿਆਣੀ ਉਮਰ ਦੇ ਹੋ, ਵੀ ਉਮਰ ਹੋਈ ਹੈ, ਇਹ ਉਮਰ ਹੁੰਦੀ ਹੈ ਆਰਾਮ ਕਰਨ ਦੀ, ਤੇ ਨਵੀਂ ਪੀੜ੍ਹੀ ਹੈ ਜਿਹੜੀ ਉਹ ਇਹ ਕੰਮ ਨੂੰ ਨਹੀਂ ਕਰਦੀ, ਤੇ ਉਹਨਾਂ ਨੂੰ ਤੁਸੀਂ ਮਤਲਬ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ ਹਾਂ ਉਹਨਾਂ ਨੂੰ ਮੈਸੇਜ ਇਹੀ ਦਿੰਦੇ ਹਾਂ ਜੀ, ਕੰਮ ਵਧੀਆ, ਆਪਦਾ ਕੰਮ ਕਰੋ, ਬਾਹਰ ਕਿਤੇ ਕੁਛ ਨਹੀਂ ਪਿਆ ਹੈਗਾ, ਬਾਹਰ ਜਾਓਗੇ ਅਗਲਾ ਟਾਈਮ ਦੇਖੂਗਾ, ਵੇਲਾ ਕੁਵੇਲਾ ਹੋਊਗਾ। ਇਹ ਆਪਦਾ ਕੰਮ ਆ, ਕਰਨਾ ਚਾਹੀਦਾ, ਸਿੱਖਣਾ ਚਾਹੀਦਾ, ਅੱਗੇ ਪਰਿਵਾ ਅੱਗੇ ਆਉਣਾ ਚਾਹੀਦਾ ਬੱਚਿਆਂ ਨੂੰ, ਨਵਿਆਂ ਨੂੰ, ਵੀ ਕੰਮ 'ਚ ਇਹ 'ਚ ਫਾਇਦਾ ਹੈਗਾ। ਅਸੀਂ ਤਾਂ ਹੁਣ ਕੰਮ ਕਰਨ ਜੋਗੇ ਜਿੰਨੇ ਕੁ ਹੈਗੇ ਆ, ਆਪਦੀ ਨਿਭਾ ਜਾਂਗੇ, ਵੀ ਬਾਕੀ ਨਵੀਂ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਅੱਗੇ ਫਿਰ ਪਿੰਡਾਂ 'ਚ ਹਰੇਕ ਬੰਦੇ ਨੂੰ ਲੋੜ ਆ, ਹਰ ਬੰਦਾ ਤਾਂ ਬਣਾਉਂਦਾ ਨਹੀਂ, ਜੇ ਇੱਕ ਬੰਦਾ ਬਣਾਉਂਦਾ ਹੋਊਗਾ ਦੋ ਤਿੰਨ ਪਿੰਡਾਂ 'ਚ ਕੰਮ ਕਰ ਦਿੰਦਾ ਹੈ।
ਹਾਂ ਹਾਂ
ਇੱਕ ਬੰਦਾ ਵੀ ਬਹੁਤ ਦੋ ਤਿੰਨ ਪਿੰਡ ਸਾਂਭ ਲੈਂਦਾ, ਆਪਦਾ ਰੋਜੀ ਰੋਟੀ ਬਣੀ ਰਹਿੰਦੀ ਹੈ ਜੀ।
ਹਾਂ। ਤੇ ਬਾਈ ਜੀ ਬਹੁਤ ਵਧੀਆ ਮੈਸੇਜ ਦਿੱਤਾ, ਤੇ ਬਾਈ ਜੀ ਹੋਰਾਂ ਨੇ ਕਿਹਾ ਵੀ ਨਵੀਂ ਪੀੜ੍ਹੀ ਨੂੰ ਇਹ ਕੰਮ ਕਰਨਾ ਚਾਹੀਦਾ ਹੈ, ਛੱਡਣਾ ਨਹੀਂ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਟੋਕਰੇ ਬਣਾਉਣ ਵਾਲਾ ਕੰਮ ਹੈ ਬਿਲਕੁਲ ਅਲੋਪ ਨਾ ਹੋਵੇ, ਤਾਂ ਘਰ ਦੇ ਵਿੱਚ ਜਿਹੜੇ ਬਣਾਉਂਦੇ ਨੇ ਉਹਨਾਂ ਦੀ ਨਵੀਂ ਪੀੜ੍ਹੀ ਨੂੰ ਕਿਸੇ ਨਾ ਕਿਸੇ ਨੂੰ ਇਹ ਕੰਮ ਸਿੱਖਣਾ ਚਾਹੀਦਾ ਹੈ। ਤੇ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਵਧੀਆ ਇਨਕਮ ਹੈ, ਕਮਾਈ ਹੈ, ਕੋਈ ਮਾੜਾ ਕੰਮ ਨਹੀਂ, ਤੇ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਤੇ ਬਾਈ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਾਣਕਾਰੀ ਦਿੱਤੀ।
ਬਹੁਤ ਬਹੁਤ
ਤੇ ਅਗਲੇ ਨਵੇਂ ਵਲੌਗ 'ਚ ਛੇਤੀ ਮਿਲਾਂਗੇ, ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।